ਆਪਣੇ ਉੱਪਰ ਛੱਤ ਦੇ ਉੱਤੇ ਅਸੀਂ ਕੰਮ ਕਰਦੇ ਪਏ ਹਾਂ, ਸਫਾਈ ਕਰਦੇ ਪਏ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਆਹ ਭਾਜੀ ਲੱਗੇ ਆ ਸਫਾਈ ਕਰਨ ਤੇ ਸਫਾਈ ਕਰਕੇ ਫੇਰ ਹੁਣ ਫੇਰ ਲਾ ਕੇ ਫੇਰ ਨੂੰ ਕਰਾਂਗੇ ਪੇਂਟ ਸ਼ੁਰੂ। ਤੇ ਮੈਂ ਕਿਹਾ ਚਲੋ ਛੋਟ ਛੋਟਾ ਜਿਹਾ ਸ਼ਾਟ ਲੈ ਲਈਏ ਇੱਕ। ਚਲੋ ਦੋਸਤੋ, ਫੇਰ ਆਪਾਂ ਮਿਲਦੇ ਹਾਂ। ਦੋਸਤੋ, ਬੰਦੇ ਰਗੜਾਈ ਕਰਦੇ ਪਏ, ਦੇਖ ਲਓ।
ਚਾਹ ਪੀਣ ਲੱਗੇ ਬਿਸਕੁਟਾਂ ਨਾਲ।
ਬਿਸਕੁਟਾਂ ਦਾ ਠੇਕੇਦਾਰ ਸਾਹਿਬ ਸਾਡਾ ਬੇਲੀਆਂ 'ਚ ਹੁੰਦਾ।
ਤੇ ਠੇਕੇਦਾਰ ਜੀ ਚਾਹ ਪੀਣ ਲੱਗੇ ਬਿਸਕੁਟਾਂ ਦੇ ਨਾਲ ਤੇ ਬਾਹਰ
ਇਹ ਲੈ ਜਾਂਦਾ ਹੁਣ ਅਸੀਂ ਪੇਂਟ ਤੇ ਹੁਣ ਅਸੀਂ ਕੰਧਾਂ ਤੇ ਸਾਰੇ ਕਰਾਂਗੇ ਬਾਹਰ ਬਾਹਰ ਦਾ ਪੇਂਟ। ਇਹ ਉਹ ਸਾਰੇ ਇੱਥੇ ਕਰਾਂਗੇ ਆਪਾਂ ਪੇਂਟ, ਤੁਹਾਨੂੰ ਦਿਖਾ ਦਾਂਗੇ। ਇੱਧਰ ਸਾਡੇ ਭਾਈ ਜੀ ਲੱਗੇ ਤੇ ਸਫਾਈ ਕਰਨ। ਇੱਧਰ ਸਾਰੇ ਆਪਾਂ ਕਰ ਦਿੰਦੇ ਪੇਂਟ ਕਰ ਦੇਣੇ ਇਹ। ਠੀਕ ਹੈ ਦੋਸਤੋ, ਖਾਣ ਲੱਗੇ ਬਿਸਕੁਟ ਖਾਂਦੇ ਆ।
ਲਾਉਂਦੇ ਹੀ ਹੁੰਦੇ ਆ ਜਿੱਦਾਂ ਤੁਸੀਂ ਬਿਸਕੁਟਾਂ ਦੇ ਲੱਗਦੇ
ਬਾਬਾ ਇਹਦੇ ਵਿੱਚ ਚਾਹ ਆ। ਪਠਾਨ ਭਾਈ ਸਾਡਾ ਹੈ,
ਆ ਪਠਾਨ ਵਾ।
ਪਠਾਨ ਭਾਈ। ਆ ਜਿਹੜਾ ਵਾ ਇਹ ਠੇਕੇਦਾਰ ਸਾਹਿਬ, ਠੀਕ ਆ। ਇਹ ਬਿਹਾਰੀ। ਇਹਦੇ ਵਿੱਚ ਭਾਜੀ ਹੁਣੀ ਲੱਗੇ ਆ ਰੂਲਾ ਚਲਾਉਣ। ਪ੍ਰਿੰਟ ਤਿਆਰ ਕਰਦੇ ਪਏ ਆ ਬਾਹਰਲਾ। ਇੱਕ ਸ਼ੋਟ ਤੁਹਾਨੂੰ ਜ਼ਰੂਰ ਦਿਖਾਈਏ। ਪੂਰੀ ਗਰਮੀ, ਸੂਰਜ।
ਹੋਰ
ਦੋਸਤੋ,
ਕਿਹੜੇ ਕਿਹੜੇ
ਦਿਸਣ ਨਹੀਂ ਡਿਆ।
ਲੱਗੇ ਭਾਜੀ ਪਟੀਨ ਲਾਉਂਦੇ ਪਏ।
ਹੈ?
ਪੋਸਟ ਦਾ ਨਹੀਂ ਦੱਸਦਾ ਨਹੀਂ।
ਇੱਧਰ ਸਾਡਾ ਬੱਗਾ ਚੌਧਰੀ ਠੇਕੇਦਾਰ,
ਇੱਧਰ ਨੂੰ ਰਹਿੰਦਾ ਵਾ।
ਇੱਧਰ ਨਹੀਂ ਰਹਿੰਦਾ।
ਠੇਕੇਦਾਰ ਬੰਦਾ ਇਹ ਐਵੇਂ ਟਾਈਮ ਪਾਸ ਕਰਦਾ ਨਾਲ। ਦੇਖੋ, ਰੂਲਾ ਚਲਾਉਣਾ
ਹਾਂ ਹਾਂ
ਆਉਂਦਾ, ਰੂਲਾ ਚਲਾਉਣਾ ਆਉਂਦਾ ਨਹੀਂ, ਰੂਲਾ ਚਲਾਉਣਾ ਰੂਲਾ ਚਲਾਉਣ ਲੱਗ ਪਿਆ। ਇੱਧਰ ਭਾਜੀ ਆ ਬਹੁਤ ਵਧੀਆ ਕੰਮ ਕਰਦੇ ਆ ਤੇ ਰਾਜਸਥਾਨੀ ਬੰਦੇ ਆ ਇਹ।
ਹਾਂ।
ਰਾਜਸਥਾਨ ਤੋਂ ਸੱਦੇ ਆ।
ਰਾਜਸਥਾਨ ਤੋਂ ਚੱਲਦੇ ਆ ਸਪੈਸ਼ਲ। ਤੇ ਆਹ ਭਾਜੀ ਹੁਣਾਂ ਨਾਲ ਫਸ ਗਏ ਆਣ ਕੇ ਕੰਮ ਤੇ।
ਪੇਂਟ ਬਣਾਉਂਦੇ ਪਏ ਆ। ਇੱਕ ਛੋਟਾ ਜਿਹਾ ਆਪਾਂ ਸ਼ਾਟ ਲੈ ਲਈਏ, ਪੇਂਟ ਦਿਖਾਉਂਦੇ ਤੁਹਾਨੂੰ, ਸਰੋਤਿਆਂ ਨੂੰ ਦਿਖਾਈਏ। ਭਾਜੀ ਹੁਣੀ ਆਪਣੇ ਨਿਹੰਗ ਉਹ ਕਿਹੜੇ ਭਾਜੀ ਨਹੀਂ ਹੈ ਗੱਲ ਕਹਿੰਦੇ ਸੀ ਇਹ ਇਹਨਾਂ ਨੂੰ। ਤੁਸੀਂ ਦੱਸਿਓ ਇਹਨਾਂ ਦਾ ਨਾਂ ਕੀ ਆ। ਵੀਡੀਓ 'ਚ ਪਹਿਲਾਂ ਸ਼ਾਰਟ ਦੱਸਿਆ ਸੀਗਾ, ਇੱਕ ਵੀਡੀਓ ਤੁਹਾਨੂੰ ਦੱਸਿਆ ਸੀ ਅੱਗੇ ਆਪਾਂ ਇਹ ਵੀਡੀਓ 'ਚ। ਭਾਈ ਹੁਣੀ ਪੇਂਟ ਬਣਾਉਂਦੇ ਪਏ ਆ ਤੇ ਆਪਾਂ ਕਟਾਈ ਕੱਟਦੇ ਪਏ ਆ ਤੇ ਆਪਣਾ ਥੋੜ੍ਹਾ ਕੰਮ ਰਹਿ ਗਿਆ, ਉਹ ਕੱਟ ਦਈਏ ਤੇ ਫਿਰ ਇਹਨਾਂ ਨੇ ਸ਼ੁਰੂ ਹੋ ਜਾਣਾ ਆਪਾਂ ਇਹਨਾਂ ਦੇ।
ਤੇ ਇਹਨਾਂ ਨੇ ਹੁਣ ਅਸੀਂ ਥੱਲੇ ਉੱਤੋਂ ਕੰਮ ਕਰਕੇ ਆ ਗਏ, ਹੁਣ ਥੱਲੇ ਕੰਮ ਲੱਗੇ ਹਾਂ।
ਭਾਜੀ ਪੀ ਲਓ ਚਾਹ। ਜੀ ਹਾਂਜੀ, ਦੋਸਤੋ ਸਤਿ ਸ੍ਰੀ ਅਕਾਲ। ਚਾਹ ਪੀਂਦੇ ਪਏ ਭਾਜੀ ਵੀ, ਚਾਹ ਪੀ ਕੇ ਪਿਆ। ਇਹ ਦੇ ਲਓ, ਛੱਤ ਲਾਤੀ ਹੈ, ਇੱਕ ਕੋਟ ਲਾਤਾ ਪਠਾਨ ਨੇ ਛੱਤ ਛੱਤ ਲਾਤੀ ਹੈ ਨਾ।
ਅੱਤ ਲਾਈ ਆ। ਪਠਾਨ ਨੇ। ਪਠਾਨ।
ਠੀਕ, ਪਠਾਨ ਕਿਹੜਾ ਭਾਜੀ ਆ ਜਿਹੜੇ ਭਾਜੀ?
ਆਹ ਬੰਦਾ ਪਠਾਨ।
ਠੀਕ ਹੈ ਜੀ। ਤੁਸੀਂ ਭਾਜੀ ਕਿੱਥੋਂ?
ਮੈਂ।
ਪਾਕਿਸਤਾਨ।